ਆ ਤੁਸੀਂ ਕਿੱਥੋਂ ਦੇ ਨਹਿਣ ਵਾਲੇ ਆ ਤੇ ਤੁਹਾਡੇ ਨਾਲ ਉਹ ਹادثਤ ਹੋਈ ਹੈ ਕਿ ਤੁਹਾਡੇ ਦੁਕਾਨ ਦੇ ਮੋਰੋਂ ਕੱਲ ਦਿਹਾੜੇ ਨੂੰ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੋ? ਭਾਜੀ ਮੇਰਾ ਨਾਮ ਪੰਕਜ ਕੁੱਤਾ ਜੀ। ਜੀ। ਵਾਸੀ ਮੈਂ ਬਾਬਾ ਗਦਿਆ ਫੌੜਾ ਜੀ। ਠੀਕ ਹੈ ਜੀ। ਤੇ ਕੱਲ ਮੇਰੀ ਦੁਕਾਨ ਦੇ ਮੋਰੇ ਮੈਂ ਦੁਕਾਨ ਦੇ ਅੱਗੇ ਲਾਇਆ ਸ਼ਟਰ ਤਾਂ ਸਿਰਫ 2 ਫੁੱਟ ਦੂਸਾ ਸੀਗਾ ਤੇ ਪਿੱਛੇ ਮੈਂ ਸਮਾਨ ਲਦਾਂਕੀਆ ਜੀ ਇੰਨੀ ਦੇਰ ਵਿੱਚ ਹੀ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ। ਜੀ। ਠੀਕ ਹੈ ਜੀ। ਇਹਦਾ ਮੇਨ ਕਾਰਨ ਤੇ ਹੈ ਜੀ ਇੱਥੇ ਨਸ਼ਾ ਵਿਗਦਾ ਜੀ। ਠੀਕ ਹੈ ਜੀ। ਨਸ਼ਾ ਬਿਕਦਾ ਉਹ ਜਿਹੜੇ ਨਸ਼ੇੜੀ ਆ ਉਹਨਾਂ ਨੇ ਟਾਰਗੇਟ ਮਲ ਕੇ ਇਤਰੋ ਜਾਣਨਾ ਆਣਾ ਉਹ ਦੇ ਦੇ ਜਿਹੜੀ ਚੀਜ਼ ਦਾ ਦਾ ਲੱਗਦਾ ਉਹਨ ਲਈ ਜਾਂਦੇ ਆ ਜੀ ਥੋੜੇ ਦਿਨ ਪਹਿਲਾਂ ਇੱਥੇ ਗੋਲੀ ਵੀ ਚੱਲੀ ਹੈ ਜੀ ਠੀਕ ਹੈ ਜੀ ਸੁਲਦਾ ਸੈਂਟਰ ਦੇ ਕੋਲ ਉੱਥੇ ਹੀ ਬੰਦਾ ਮਾਰਿਆ ਵਾ ਜੀ ਤੇ ਉੱਥੇ ਥੋੜੇ ਦਿਨਾਂ ਤੁਸੀਂ ਬਾਈਪਾਸ ਤੇ ਚੱਲ ਜੇ ਲੁੱਟ ਫੇਰ ਮਲ ਕਾਫੀ ਇੱਧਰ ਵਾਰਦਾ ਤਾਂ ਜ਼ਿਆਦਾ ਵਧੀਆਂ ਪਈਆਂ ਜੀ ਉਹਦਾ ਅੱਗੇ ਅਸੀਂ ਇੱਥੇ 20-25 ਸਾਲ ਤੋਂ ਰਹਿੰਦੇ ਰਹੀ ਨਹੀਂ ਸੀ ਅ ਜਦੋਂ ਦਾ ਨਸ਼ਾ ਹੋਇਆ ਨਾ ਜੀ ਨਸ਼ੇ ਦੇ ਨਾਲ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਪਈਆਂ ਜੀ ਕਿਉਂਕਿ ਨਸ਼ੇੜੀ ਜਾਂਦਾ ਵਾ ਨਸ਼ੇੜੀ ਨੂੰ ਲੋ ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰਦੀ ਹੈ ਜੀ ਇਹ ਨਸ਼ਿਆਂ ਦੇ ਖਦਦ ਦੁੱਧ ਚਲਾਇਆ ਪਰ ਫਿਰ ਵੀ ਭਾਜੀ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ ਜੀ ਸ਼ਾਮ ਨੂੰ 6 ਵਜੇ 6:30 ਵਜੇ ਮੇਰੀ ਦੁਪਾਰੰਤ ਤੋਂ 2 ਮਿੰਟ ਦਾ ਰਸਤਾ ਜੀ ਗਾਂ ਜਾ ਕੇ ਦੇਖ ਲੋ ਮੋਟਰਸਾਈਕਲ 25-25 ਗੁਰਦੁਆਰੇ ਕੋਲ ਅੱਗੇ ਜਾ ਕੇ ਦੇਖੋ 25-30 ਮੋਟਰਸਾਈਕਲ ਖੜੇ ਹੁੰਦੇ ਹੈ ਜੀ ਰੋਜ਼ ਲੰਘਣੀ ਹੁੰਦਾ ਇੰਨਾ ਰਸ਼ ਹੁੰਦਾ ਉੱਥੇ 30-40 ਸਾਰੇ ਨਸ਼ੇੜੀ ਹੁੰਦੇ ਜੀ ਟੋਟਲੀ ਨਸ਼ਾ ਤੁਸੀਂ ਇਹ ਮਰਸਾ ਦੀ ਕਮਲੇਟ ਕਰਾ ਦਿਓ ਹਰਨਜੀਤ ਭਾਜੀ ਮੈਂ ਤੁਹਾਨੂੰ ਟੈਲ ਕਰ ਦਿੰਦਾ

ਜਾ ਮਰੇ ਦਿੱਤੇ ਕੱਲ ਗੋਰੀ ਕਲੀ ਉਤੇ ਇੱਕ ਬੰਦੇ ਦੀ ਘਟਨਾ ਹੋਈ ਆ ਸੋ ਮੈਂ ਵੀ ਆਪਣੇ ਟੀਵੀ ਦੇ ਕੈਨਰ ਦੇ ਮਾਧਿਅਮੇ ਨਾਲ ਹੀ ਪ੍ਰਸ਼ਾਸਨ ਤੋਂ ਮੰਗ ਕਰਨਾ ਲਾ ਕੇ ਇਸ ਤਰ੍ਹਾਂ ਦੇ ਜੋ ਵਾਰਦਾਤਾਂ ਹੋ ਰਹੀਆਂ ਨੂੰ ਜਲਦੀ ਜਲਦੀ ਨਸ਼ੇ ਦੇ ਵਿਰੁੱਧ ਕਰਨਾ ਚਾਹੀਦਾ ਨਾ ਠੀਕ ਹੈ ਜੀ ਜੇ ਹੋਊਗਾ ਤੇ ਤਾਂ ਹੋਣਾ ਜੀ ਨਹੀਂ ਤਾਂ ਲੋਕਾਂ ਦੇ ਦਿਨ ਦਿਹਾੜੇ ਲੁੱਟ ਲੂਗੇ ਇਹ